Punjab ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਣ ਲੱਗਿਆ ਹੈ। ਮਹਿੰਗਾਈ ਦੀ ਮਾਰ ਹੇਠ ਪੰਜਾਬ ਦੇ ਲੋਕ ਇੱਕ ਵਾਰ ਫਿਰ ਤੋਂ ਦਬਣ ਵਾਲੇ ਨੇ। ਜੀ ਹਾਂ, ਪੰਜਾਬ ਦਾ ਇੱਕ ਹੋਰ ਟੋਲ ਪਲਾਜ਼ਾ ਜੋ ਹੈ ਮਹਿੰਗਾ ਹੋਣ ਜਾ ਰਿਹਾ ਹੈ, ਜਿਸ ਕਰਕੇ ਆਮ ਲੋਕਾਂ ਦੀਆਂ ਮੁਸ਼ਕਲਾਂ ਜੋ ਨੇ ਹੁਣ ਲਗਾਤਾਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ। ਜੀ ਹਾਂ, ਆਮ ਲੋਕਾਂ ਦੀਆਂ ਜੇਬਾਂ ਉੱਤੇ ਬਹੁਤ ਵੱਡਾ ਡਾਕਾ ਛੇਤੀ ਹੀ ਪੈਣ ਜਾ ਰਿਹਾ ਹੈ। ਦਰਅਸਲ ਲਾਡੋਵਾਲ ਟੋਲ ਪਲਾਜ਼ਾ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਹੋਣ ਜਾ ਰਿਹਾ ਤੇ ਵਾਧਾ ਕੱਲ ਦੁਪਹਿਰ ਨੂੰ 12 ਵਜੇ ਸ਼ੁਰੂ ਹੋ ਜਾਵੇਗਾ। ਯਾਨੀ ਕਿ ਜੇਕਰ ਤੁਸੀਂ ਕੱਲ ਦੁਪਹਿਰ 12 ਵਜੇ ਤੋਂ ਬਾਅਦ ਲਾਡੋਵਾਲ ਟੋਲ ਪਲਾਜ਼ਾ ਕ੍ਰੋਸ ਕਰਦੇ ਹੋ ਤਾਂ ਤੁਹਾਨੂੰ ਅਜਿਹੇ ਦੇ ਵਿੱਚ 5 ਤੋਂ 10 ਰੁਪਏ ਤੱਕ ਜਿਹੜੇ ਨੇਗੇ ਟੋਲ ਦੇ ਵੱਧ ਦੇਣੇ ਪੈਣਗੇ ਤੇ ਤੁਹਾਨੂੰ ਵੱਡਾ ਝਟਕਾ ਵੀ ਲੱਗ ਸਕਦਾ ਹੈ, ਕਿਉਂਕਿ ਜੇਕਰ ਰੋਜ਼ ਦਾ ਆਣਾ ਜਾਣਾ ਪਹਿਲਾਂ ਹੀ ਮੋਟਾ ਪੈਸਾ ਤੁਸੀਂ ਟੋਲ ਪਲਾਜ਼ਿਆਂ ਤੇ ਦੇ ਰਹੇ ਹੋ ਤੇ ਅਜਿਹੇ ਦੇ ਵਿੱਚ ਜੇਕਰ 5 ਤੋਂ 10 ਰੁਪਏ ਹੋਰ ਵੱਧ ਦੇਣੇ ਪੈ ਜਾਣ ਤਾਂ ਆਮ ਲੋਕਾਂ ਵਾਸਤੇ ਬਹੁਤ ਵੱਡਾ ਝਟਕਾ ਵੀ ਹੈ। ਦੱਸ ਦਈਏ ਕਿ 5 ਤੋਂ 10 ਰੁਪਏ ਤੱਕ ਦਾ ਟੋਲ ਜੋ ਹੈ ਵੱਧ ਵਸੂਲਿਆ ਜਾਵੇਗਾ। ਇਸ ਵਾਧੇ ਦੇ ਨਾਲ ਜੇਕਰ ਕੋਈ ਪ੍ਰਭਾਵਿਤ ਹੋਇਆ ਤਾਂ ਸਿਰਫ ਔਰ ਸਿਰਫ ਆਮ ਲੋਕ, ਜਿਨ੍ਹਾਂ ਨੂੰ ਵੱਧ ਪੈਸੇ ਹੁਣ ਟੋਲ ਕ੍ਰੋਸ ਕਰਨ ਦੇ ਦੇਣੇ ਪੈਣਗੇ। ਦੱਸ ਦਈਏ ਕਿ ਖਾਸ ਤੌਰ ਤੇ ਇਹ ਝਟਕਾ ਜਲੰਧਰ, ਲੁਧਿਆਣਾ ਜਾਣ ਵਾਲੇ ਲੋਕਾਂ ਦੀਆਂ ਜੇਬਾਂ ਤੇ ਹੈ, ਕਿਉਂਕਿ ਇਸ ਦਾ ਅਸਰ ਜਿਹੜਾ ਹੈਗਾ ਇਹਨਾਂ ਲੋਕਾਂ ਤੇ ਜ਼ਿਆਦਾ ਪਏਗਾ। ਇਹ ਟੋਲ ਪਲਾਜ਼ਾ ਜ਼ਿਆਦਾਤਰ ਜਿਹੜਾ ਲੁਧਿਆਣਾ ਅਤੇ ਜਲੰਧਰ ਵਾਲਿਆਂ ਦੇ ਵੱਲੋਂ ਕ੍ਰੋਸ ਕੀਤਾ ਜਾਂਦਾ ਹੈ, ਜਿਸ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ। 5 ਤੋਂ 10 ਰੁਪਏ ਜਿਹੜੇ ਨੇ ਟੋਲ ਕ੍ਰੋਸ ਕਰਨ ਦੇ ਵੱਧ ਜਿਹੜੇ ਨੇ ਇਹਨਾਂ ਦੇ ਵੱਲੋਂ ਵਸੂਲੇ ਜਾਣਗੇ। ਤੇ ਜੇਕਰ ਟੋਲ ਪਲਾਜ਼ੇ ਦੀਆਂ ਕੀਮਤਾਂ ਦੇ ਵਿੱਚ ਵਾਧੇ ਦੀ ਗੱਲ ਕੀਤੀ ਜਾਵੇ ਤਾਂ ਇਹ ਕੋਈ ਸਾਲ ਦੇ ਵਿੱਚ ਪਹਿਲੀ ਵਾਰ ਨਹੀਂ ਹੋਇਆ, ਬਲਕਿ ਇਹ ਤੀਸਰੀ ਵਾਰ ਹੋਇਆ ਜਦੋਂ ਕੀਮਤਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ ਹੋਵੇ। ਇਸ ਤੋਂ ਪਹਿਲਾਂ ਇਸ ਮਹਿੰਗੇ ਟੋਲ ਪਲਾਜ਼ੇ ਤੇ ਦੋ ਵਾਰ ਹੋਰ ਕੀਮਤਾਂ ਵੱਧ ਚੁੱਕੀਆਂ ਤੇ ਹੁਣ ਤੀਜੀ ਵਾਰ ਫਿਰ ਤੋਂ ਮਹਿੰਗਾਈ ਦੀ ਮਾਰ ਹੇਠ ਲੋਕ ਜਿਹੜੇ ਨੇ ਨੱਪਦੇ ਹੋਏ ਨਜ਼ਰ ਆ ਰਹੇ। ਤਾਂ ਉੱਥੇ ਹੀ ਲੋਕਾਂ ਦਾ ਗੁੱਸਾ ਜੋ ਇੱਕ ਵਾਰ ਫਿਰ ਤੋਂ ਸੱਤਵੇਂ ਅਸਮਾਨ ਤੇ ਹੈ। ਲਾਡੋਵਾਲ ਟੋਲ ਪਲਾਜ਼ਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ। ਪਹਿਲਾਂ ਹੀ ਇਸ ਮਹਿੰਗੇ ਟੋਲ ਪਲਾਜ਼ੇ ਕਰਕੇ ਲੋਕ ਕਾਫੀ ਪਰੇਸ਼ਾਨ ਸੀ ਤੇ ਹੁਣ 5 ਤੋਂ 10 ਰੁਪਏ ਤੱਕ ਦਾ ਵਾਧਾ ਜਿਹੜਾ ਟੋਲ ਕ੍ਰੋਸ ਕਰਨ ਦਾ ਫਿਰ ਤੋਂ ਕਰ ਦਿੱਤਾ ਗਿਆ, ਜਿਸ ਕਰਕੇ ਆਮ ਲੋਕ ਹੁਣ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਵੀ ਹੈ, ਪਰੇਸ਼ਾਨ ਵੀ ਨੇ ਇਹ ਸੋਚ ਕੇ ਕਿ ਕੀ ਅਸੀਂ ਆਪਣੀਆਂ ਤਨਖਾਹਾਂ ਦੇ ਨਾਲ ਘਰ ਚਲਾਈਏ, ਗੱਡੀ ਦਾ ਤੇਲ ਪਵਾਈਏ, ਕੰਮਕਾਰ ਕਰਾਈਏ ਜਾਂ ਫਿਰ ਇਹਨਾਂ ਟੋਲ ਪਲਾਜ਼ਿਆਂ ਦੇ ਉੱਤੇ ਜਾ ਕੇ ਵੱਧ ਤੋਂ ਵੱਧ ਪੈਸੇ ਜਿਹੜੇ ਹੈ ਦਈਏ। ਤਾਂ ਕਈ ਵਾਰ ਇਸ ਟੋਲ ਪਲਾਜ਼ੇ ਨੂੰ ਬੰਦ ਕਰਨ ਨੂੰ ਲੈ ਕੇ ਵੀ ਮੰਗ ਉੱਠੀ ਸੀ, ਪਰ ਇਹ ਟੋਲ ਪਲਾਜ਼ਾ ਅਜੇ ਤੱਕ ਬੰਦ ਨਹੀਂ ਹੋਇਆ, ਜਿਸ ਕਰਕੇ ਲੋਕ ਹੁਣ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਹੈ। ਤਾਂ ਮਾਰਚ ਮਹੀਨੇ ਦੇ ਆਖਰੀ ਦਿਨ ਆਮ ਲੋਕਾਂ ਨੂੰ ਬਹੁਤ ਵੱਡਾ ਝਟਕਾ ਲੱਗਣ ਜਾ ਰਿਹਾ। 31 ਮਾਰਚ ਦੁਪਹਿਰ 12 ਵਜੇ ਲਾਡੋਵਾਲ ਟੋਲ ਪਲਾਜ਼ਾ ਤੋਂ ਲੰਘਣ ਵਾਲਿਆਂ ਨੂੰ ਝਟਕਾ ਲੱਗੇਗਾ, ਕਿਉਂਕਿ ਇਹਨਾਂ ਕੀਮਤਾਂ ਦੇ ਵਿੱਚ ਫਿਰ ਤੋਂ 5 ਤੋਂ 10 ਰੁਪਏ ਤੱਕ ਦਾ ਜਿਹੜਾ ਹੈਗਾ ਵਾਧਾ ਕੀਤਾ ਗਿਆ। ਖੈਰ, ਤੁਹਾਡੇ ਕੀ ਵਿਚਾਰ ਨੇ ਮਹਿੰਗਾਈ ਦੇ ਇਸ ਦੌਰ ਦੇ ਵਿੱਚ, ਜੋ ਮਹਿੰਗਾਈ ਹੋਰ ਵੱਧ ਰਹੀ ਉਸ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਉੱਥੇ ਹੀ ਇਹ ਵੀ ਦੱਸ ਦਈਏ ਕਿ ਦੂਜੇ ਪਾਸੇ ਸਭ ਦੇ ਦੌਰਾਨ ਲੁਧਿਆਣਾ ਤੋਂ ਬਰਨਾਲਾ ਵਾਇਆ ਸੁਧਾਰ, ਰਾਏਕੋਟ, ਮਹਿਲ ਕਲਾਂ ਜੋ ਦੋ ਟੋਲ ਪਲਾਜ਼ਾ ਨੇ, ਪਿੰਡ ਰਕਬਾ ਨੇੜੇ ਮੁੱਲਾਪੁਰ ਤੇ ਦੂਜਾ ਪਿੰਡ ਮਹਿਲ ਕਲਾਂ ਦੇ ਵਿੱਚ, ਜੋ ਕਿ ਇੱਕੋ ਹੀ ਕੰਪਨੀ ਦੇ ਨੇ ਤੇ ਕੰਪਨੀ ਨੇ ਕੋਵਿਡ ਅਤੇ ਕਿਸਾਨ ਅੰਦੋਲਨ ਦਾ ਵੇਰਵਾ ਦੇ ਕੇ 448 ਦਿਨਾਂ ਦੀ ਟੋਲ ਨੂੰ ਵਧਾਉਣ ਦੀ ਮੰਗ ਕੀਤੀ ਸੀ, ਜਿਸ ਨੂੰ ਪੰਜਾਬ ਸਰਕਾਰ ਦੇ ਵੱਲੋਂ ਨਹੀਂ ਮੰਨਿਆ ਗਿਆ ਤੇ ਇਹ ਦੋਵੇਂ ਟੋਲ ਪਲਾਜ਼ਾ ਮਿਤੀ 2 ਅਪ੍ਰੈਲ ਰਾਤ 12 ਵਜੇ ਤੋਂ ਬਾਅਦ ਬੰਦ ਹੋ ਜਾਣਗੇ। ਇਹ ਵੱਡਾ ਬਿਆਨ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਦਿੱਤਾ ਗਿਆ, ਜਿਨ੍ਹਾਂ ਦਾ ਕਹਿਣਾ ਹੈ ਕਿ ਹੁਣ ਦੋ ਟੋਲ ਪਲਾਜ਼ੇ ਜਿਹੜੇ ਨੇ ਬੰਦ ਕਰ ਦਿੱਤੇ ਜਾਣਗੇ ਤੇ ਇਸ ਦੇ ਨਾਲ ਹੀ ਇੱਕ ਟੋਲ ਪਲਾਜ਼ਾ ਜੋ ਲਾਡੋਵਾਲ ਟੋਲ ਪਲਾਜ਼ਾ ਪਹਿਲਾਂ ਤੋਂ ਹੀ ਬਹੁਤ ਮਹਿੰਗਾ ਸੀ, ਉਸ ਟੋਲ ਪਲਾਜ਼ੇ ਦੇ ਵਿੱਚ 5 ਤੋਂ 10 ਰੁਪਏ ਤੱਕ ਜਿਹੜੇ ਨੇ ਹੁਣ ਵੱਧ ਹੋਰ ਵਸੂਲੇ ਜਾਣਗੇ।